ਜੋ ਖੰਨੇ ਦੇ ਵਿੱਚ ਇੱਕ ਮਰਡਰ ਰਿਪੋਰਟ ਹੋਇਆ ਸੀਗਾ ਇੱਕ ਕਮਲੇਸ਼ ਰਾਣੀ ਜੀ ਜਿਨ੍ਹਾਂ ਦੀ ਉਮਰ ਕਰੀਬ 68 ਸਾਲ ਹੈਗੇ ਉਹਨਾਂ ਦੀ ਚੱਕੂ ਮਾਰ ਕੇ ਕਤਲ ਕੀਤਾ ਗਿਆ ਸੀਗਾ ਜਿਵੇਂ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ 12:30 ਵਜੇ ਕੰਟਰੋਲ ਤੋਂ ਇਨਫੋਰਮੇਸ਼ਨ ਆਈ ਸੀਗਾ ਇਮੀਡੀਏਟਲੀ ਡੀਐਸਪੀ ਸਿਟੀ ਐਸਐਚਓ ਸਿਟੀ ਐਂਡ ਡੀਐਸਪੀ ਡਿਟੈਕਟਿਵ ਐਂਡ ਮੈਂ ਖੁਦ ਵੀ ਮੌਕੇ ਤੇ ਸੀ ਇਹਦੇ ਵਿੱਚ ਅਸੀਂ ਟੀਮਾਂ ਬਣਾਏ ਔਰ ਫੈਮਿਲੀ ਦੇ ਨਾਲ ਇੰਟਰੈਕਟ ਕੀਤਾ ਨਾਲੇ ਜੋ ਏਰੀਆ ਦੇ ਵਿੱਚ ਜੋ ਸੀਸੀਟੀਵੀ ਕੈਮਰੇ ਸੀਗੇ ਉਹਨਾਂ ਨੂੰ ਖੰਗਾਲੇ ਉੱਤੇ ਸਾਨੂੰ ਪ੍ਰਾਇਮਰੀ ਤੌਰ ਤੇ ਇਹ ਇਨਫੋਰਮੇਸ਼ਨ ਮਿਲੀ ਸੀਗੀ ਇੱਕ ਲੇਡੀ ਉਸੀ ਏਰੀਆ ਦੇ ਰਹਿਣ ਵਾਲੇ ਇੱਕ ਸ਼ਾਨ ਅਬਾਸ ਉਮਰ ਤਕਰੀਬਨ 35 ਸਾਲ ਦੀ ਹੈਗੀ ਆ ਉਹ ਅ ਅੱਜ ਉਸ ਇੱਕ ਉਸ ਕਾਰ ਦੇ ਵਿੱਚ ਤਕਰੀਬਨ 7:30 ਵਜੇ ਆਏ ਹੋਏ ਪਾਏ ਗਏ ਸੀਗੇ ਔਰ ਇਹ ਇਹਨਾਂ ਦੀ ਪੁਰਾਣੀ ਜਾਣਕਾਰੀ ਸੀਗੀ ਪਿਛਲੇ 15 ਸਾਲ ਤੋਂ ਇਹਨਾਂ ਦੀ ਆਪਕਸ਼ੇ ਜੋ ਜਨਨਤ ਮਤਲਬ ਜਾਣਕਾਰੀ ਸੀਗੀ ਆਣਾ ਜਾਣਾ ਸੀਗਾ ਉਹ ਉਹ ਕੰਮ ਸੀਗਾ ਔਰ ਫਿਰ ਉਹ ਸਾਨੂੰ ਕੈਮਰਿਕ ਕੇ ਥਰੂ ਵੀ ਉਹ ਪੁਸ਼ਟੀ ਹੋ ਗਈ ਸੀਗੀ ਕਿ ਬਸ ਉਸ ਸਮੇਂ ਦੇ ਵਿੱਚ 7:30 ਔਰ 9:30 ਦੇ ਵਿੱਚ ਵਿੱਚ ਬਸ ਇੱਕ ਜੋ ਸ਼ਾਹਨਬਸ ਉਹਨਾਂ ਦੇ ਹੀ ਮੂਵਮੈਂਟ ਸੀਗਾ ਹੋਰ ਕਿਸੇ ਦਾ ਨਹੀਂ ਸੀਗੀ ਸੋ ਇਹਦੇ ਉੱਤੇ ਕੰਮ ਕਰਦੇ ਹੋਏ ਇਮੀਡੀਏਟਲੀ ਆਪਣੀ ਜੋ ਪੁਲਿਸ ਟੀਮਸ ਹੈਗੇ ਆ ਉਹਨਾਂ ਨੂੰ ਅਰਾਊਂਡ ਅਪ ਕੀਤਾ ਸੀਗਾ ਔਰ ਉਹਨਾਂ ਵੱਲੋਂ ਕਨਫੈਸ ਕੀਤੀ ਗਈ ਸੀਗੀ ਕਿ ਇਹਨੇ ਉਸੇ ਦਿਨ ਕੱਲ ਰਾਤ ਇਹਨੇ ਗਏ ਸੀਗੇ ਉਹਨਾਂ ਦੇ ਕੂਠੀ ਦੇ ਸੀਗੇ ਕਮਲੇਸ਼ ਰਾਣੀ ਜੀ ਦੀ ਕੂਠੀ ਗਏ ਸੀਗੇ ਔਰ ਇਹ 5000 ਦੇ ਪੈਸੇ ਦੀ ਉਹਨਾਂ ਨੂੰ ਪੁੱਛਿਆ ਸੀਗਾ ਕਿ ਉਹਨਾਂ ਨੂੰ ਲੋੜ ਸੀ ਪੈਸੇ ਦੀ ਲੋੜ ਸੀ ਉਸ ਗੱਲ ਨੂੰ ਲੈ ਕੇ ਇਹਨਾਂ ਦੀ ਆਪਸੀ ਇੱਕ ਬਹਿਸਬਾਜੀ ਹੋਈ ਔਰ ਇੱਕ ਗੱਲ ਦੂਜੇ ਇੱਕ ਗੱਲ ਚਲਦੇ-ਚਲਦੇ ਉਹ ਦੂਜੇ ਤੇ ਹੱਤਾ ਪਾਈ ਸ਼ੁਰੂ ਹੋ ਗਈ ਹੱਤਾ ਪਾਈ ਤੋਂ ਫਿਰ ਕਰ ਕਾਫੀ ਛੂਟੀ ਹੈਗੀ ਹੈ ਜਿੱਥੇ ਤੁਸੀਂ ਬਹੁਤ ਸਾਰੇ ਆਪਣੇ ਮੌਕੇ ਦਾ ਕੱਲ ਦਾ ਉਹ ਦੇਖੇ ਵੀ ਹੈਗੇ ਉਦੇ ਵਿੱਚ ਜਿਵੇਂ ਬਿਲਕੁਲ ਬੈਡਰੂਮ ਤੇ ਜੋ ਵਾਰਦਾ ਜਿੱਥੇ ਵਾਪਰੀ ਹੈ ਉਹਦੇ ਨਾਲ ਹੀ ਜੋ ਹੈਗਾ ਕਿਚਨ ਹੈਗਾ ਉਥੋਂ ਦੀ ਉਹਨੇ ਚਕੂ ਲਿਆ ਉਹ ਚਕੂ ਨਾਲ ਉਹਨਾਂ ਨੇ ਉਹਨਾਂ ਦੀ ਜੋ ਹੈਗਾ ਵਾਈਟਲ ਪਾਰਟ ਤੇ ਉਹਨਾਂ ਦੀ neck ਤੇ ਲੱਗੀ ਉਹਦੇ ਨਾਲ ਬਲੀਡਿੰਗ ਨਾਲ ਉਹਨਾਂ ਦੀ ਡੈਥ ਹੋ ਗਈ। ਤੋਂ ਫਿਰ ਇਹ ਕਬਰਾ ਕੇ ਉਥੋਂ ਦੀ ਇਹਨਾਂ ਦੇ ਜੋ ਵਾਲੀ ਲੱਗੇ ਸੀਗੇ ਔਰ ਚ ਇਹ ਲੱਗੇ ਸੀਗੇ ਬੈਂਗਲਸ ਲੱਗੇ ਸੀ। ਉਹਨੂੰ ਲੈ ਕੇ ਉਥੋਂ ਦੀ ਇਹ ਚਲ ਗਈ ਸੀਗੇ। ਲੇਕਿਨ ਟੀਮ ਕਿਉਂਕਿ ਮੈਟਰ ਬਹੁਤ ਸੈਂਸਿਟਿਵ ਸੀਗਾ ਸੰਜੀਦਾ ਮਾਮਲਾ ਸੀਗਾ ਉਹਨਾਂ ਦੇ ਉੱਤੇ ਕੰਮ ਕਰਦੇ ਹੋਏ ਸਾਰੇ ਹੀ ਆਫੀਸਰ ਸਾਹਿਬਾਨ ਜੋ ਆਪਣੀ ਇਸ ਕੇਸ ਦੇ ਵਿੱਚ ਇਮੀਡੀਏਟਲੀ ਕੰਮ ਕਰਦੇ ਹੋਏ ਇਹਨਾਂ ਨੂੰ ਆਪਾਂ 2 ਘੰਟੇ ਦੇ ਅੰਦਰ ਅੰਦਰ ਇਸ ਕੇਸ ਨੂੰ ਅਸੀਂ ਟ੍ਰੇਸ ਕੀਤੀ ਹੈ ਜੀ ਮੈਡਮ ਜਿਹੜੀ ਲੇਡੀ ਸੀਗੀ ਉਹ ਕੋਈ ਬਿਜ਼ਨਸ ਕਰਦੀ ਸੀ ਜਾਂ ਕੋਈ ਹੋਸਟਸ ਸੀ ਹਾਂ ਇਹ ਕੰਮ ਕਰ ਇਹ ਆਪਣੀ ਸੂਟ ਦਾ ਕੰਮ ਕਰਦੇ ਸੀ ਜੀ ਦੋ ਦਰਜੀ ਹੈਗੇ ਔਰ ਉਹਨਾਂ ਦਾ ਫਾਦਰ ਜੋ ਹੈਗੇ ਆ ਉਹ ਐਮਬ੍ਰੋਇਡਰੀ ਦਾ ਉਹ ਕੰਮ ਕਰਦੇ ਸੀ ਤੇ ਮੈਂ ਪੰਜ ਤੈਸੀ ਤੋਂ ਇਲਾਵਾ ਕੋਈ ਹੋਰ ਨਾ ਕੋਈ ਮਨਸ਼ਾ ਜਾਂ ਕਿਸੇ ਤਰੀਕੇ ਅ ਹਲੇ ਤੱਕ ਉਹ ਸਾਹਮਣੇ ਨਹੀਂ ਆਈ ਜੀ ਐਕਚੁਅਲੀ ਇਹਨਾਂ ਦੀ ਗੱਲ ਸੀਗਾ ਕਿ 5000 ਉਹ ਉਹਨਾਂ ਨੂੰ ਮੰਗ ਰਹੀ ਸੀ ਕਿਉਂਕਿ ਅੱਜ ਇਹਨਾਂ ਨੇ ਜਾਣਾ ਸੀ ਲਖਨਊ ਪਿਛੋ ਇਹ ਲਖਨਊ ਦੇ ਹੈਗੇ ਉਹ ਈਵਨ ਉਹ ਪਿਛਲੇ 25 ਸਾਲ ਤੋਂ ਇੱਥੇ ਰਹਿ ਰਹੇ ਨੇ ਮਤਲਬ ਖੰਨੀ ਚ ਹੀ ਰਹਿ ਰਹੇ ਹੈਗੇ ਲੇਕਿਨ ਪਿਛੋ ਇਹਨਾਂ ਦੀ ਫੈਮਿਲੀ ਲਖਨਊ ਤੋਂ ਹੈਗੀ ਜੋ ਹੁਣ ਤੱਕ ਦੀ ਜੋ ਸਾਡੀ ਕੁਝ ਗਿਸ਼ਤ ਜੁਆਈ ਹੈਗੀ ਉਹਨੇ ਅੱਜ ਲਖਨਊ ਜਾਣਾ ਸੀ ਉਹਨਾਂ ਦਾ ਆਪਣਾ ਸਭ ਤੋਂ ਛੋਟੀ ਪੈਂਡ ਦੀ ਇੱਕ ਸ਼ਾਦੀ ਅਟੈਂਡ ਕਰਨ ਲਈ ਉਹਨਾਂ ਨੂੰ ਲੈ ਕੇ ਇਹ ਪੈਸੇ ਦੀ opportunity ਦੀ ਗੱਲ ਬਾਤ ਸ਼ੁਰੂ ਹੋ ਗਈ ਸੀ ਕੱਲ ਰਾਤੀ ਕੋਈ ਫੈਮਿਲੀ ਬੈਕਗਰਾਉਂਡ ਤਾਂ ਇਸ ਕ੍ਰਿਮੀਨਲ ਜੀ ਨੂੰ ਪੁਰਾਣੀ ਨਹੀਂ ਨਹੀਂ ਹੁਣ ਤੱਕ ਹੁਣ ਤੱਕ ਕੋਈ ਸਾਡੇ ਇਹਦੇ ਚ ਆਈ ਨਹੀਂ ਹੈਗੀ ਬਟ ਅਸੀਂ ਫਿਰ ਵੀ ਬਰੀਕੇ ਨਾਲ ਸਾਰਾ ਚੈੱਕ ਕਰ ਰਹੇ ਹਾਂ ਮੈਮ ਉਹ ਹਥਿਆਰ ਬਰਾਮਦ ਕਰ ਲਿੱਤੇਗੇ ਜੀ ਨਹੀਂ ਜੀ ਹਥਿਆਰ ਨਹੀਂ ਬਰਾਮਦ ਹੋਈਏ ਇਹਨਾਂ ਨੇ ਜਾਂਦੇ ਜਾਂਦੇ ਵੇਲੇ ਹਥਿਆਰ ਔਰ ਨਾਲੇ ਫੋਨ ਜੋ ਉਹ ਲੈ ਕੇ ਚੱਲ ਗਏ ਸੀਗੇ ਉਹਨੂੰ ਰਸਤੇ ਦੇ ਵਿੱਚ ਹੀ ਸਿੱਟਿਆ ਸੀ ਹਾਲੇ ਵੀ ਸਾਡੀ ਟੀਮ ਉਹ ਕਰ ਰਹੀ ਹੈਗੀ ਲੇਕਿਨ ਜੋ ਇਹ ਜੁਐਲਰੀ ਲੈ ਕੇ ਗਏ ਸੀਗੇ ਉਹ ਜੁਐਲਰੀ ਸਾਰੇ ਬਰਾਮਦ ਹੋ ਚੁੱਕੇ ਨੇ ਸੋ ਇਹਨੇ ਜਿਹੋ ਜੁ ਮੇ ਮਤਨ ਦੱਸਿਆ ਸੀਗਾ ਜੀ ਵਾਲੀ ਹੈਗੀ ਆ ਔਰ ਚੇਨ ਹੈਗੀ ਆ ਔਰ ਬੈਂਗਲਸ ਹੈਗੇ ਉਹ ਸਾਰੇ ਬਰਾਮਦ ਹੋ ਚੁੱਕੇ ਹਨ ਕਿੰਨੇ ਦਿਨ ਦਾ ਰਮਾੜੋ ਅਲੇ ਅੱਜ ਆਪਾਂ ਪੇਸ਼ ਕਰਨੀ ਪੇਸ਼ ਕਰਕੇ ਮਾਨਯੋਗ ਅਦਾਲਤ ਨੂੰ ਅਸੀਂ ਰਿਕੁਐਸਟ ਕਰਾਂਗੇ ਇਹਦੀ ਹਸਬੰਦ ਕੀ ਕਰਦੇ ਆ ਅ ਇਹਦਾ ਹਸਬੰਦ ਇਹਦਾ ਹਸਬੰਦ ਵੀ ਨਾਲੀ ਬਿਜ਼ਨਸ ਦੀ ਹੈਗੀ ਜਿਸੇ ਮੇ ਕਪੜੇ ਦੇ ਜੋ ਰੈਡੀ ਲਗਾਉਂਦੇ ਨੇ ਉਹਦੇ ਵਿੱਚ ਦੀ ਹੈ ਜਾਨੀ ਜੀ ਗਹਿਣੇ ਵੇਚਦੇ ਸੀਗੇ ਜੀ ਥੋੜੀ ਜੀ ਨਹੀਂ ਜੀ ਕੱਲ ਦੇਖੀ ਜੀ ਕੱਲ ਸਾਡੇ 9:00 ਵਜੇ ਇਹਨਾਂ ਨੇ ਨਿਕਲੇ ਕਰ ਤੋਂ ਔਰ ਉਸ ਤੋਂ ਬਾਅਦ ਵਿਥਿਨ 3-4 3-4 ਘੰਟੇ ਦੀ ਰਤ 3-4 ਘੰਟੇ ਦੇ ਅੰਦਰ ਅੰਦਰ ਫੜੇ ਗਏ ਇਹ ਪਲਾਨਿੰਗ ਕੀ ਸੀ ਉਹਦੀ ਵੀ ਕਿ ਕਿੱਥੇ ਵੇਚਣੀ ਸੀ ਉਹ ਤੋਂ ਅਸੀਂ ਫੜ ਲਈਏ ਨਾ 3-4 ਘੰਟੇ ਦੀ ਮੈਡਮ ਜਿਹੜੇ ਉਹ ਅੱਗੇ ਦੀ ਜੋ ਹੈਗਾ ਉਹ ਤਫ਼ਤੀਸ਼ ਕਰਨੀ ਹੈ ਜੀ ਮੈਡਮ ਜਿਹੜੇ ਕੱਪੜੇ ਦਾ ਕੰਮ ਕਰਦੇ ਸੀ ਕਿ ਪਿੰਡਾਂ ਦੇ ਵਿੱਚਾਂ ਸ਼ਹਿਰ ਦੇ ਵਿੱਚ ਘਰ-ਘਰ ਜਾ ਕੇ ਕੱਪੜਾ ਵੇਚਣ ਦਾ ਕੰਮ ਕਰਦੇ ਸੀ ਜੀ ਜੂਸ ਸਾਨੂੰ ਪਤਾ ਹੈਗਾ ਉਹਨਾਂ ਦੀ ਇੱਕ ਰੇੜੀ ਲੱਗਦੀ ਸੀਗੀ ਬਿਲਕੁਲ ਇੱਕ ਜਿਵੇਂ ਰੋਡ ਦੇ ਸਾਈਡ ਤੇ ਨਹੀਂ ਹੁੰਦਾ ਜੀ ਆਪਣਾ ਖੋਕਾ ਲੱਗਦੀ ਹੈਗੀ ਉਸ ਤਰੀਕੇ ਨਾਲ ਇਹ ਕਰਦੇ ਸੀ 5000 ਜਿਹੜੀ ਮੰਗ ਕਰ ਰਹੀ ਸੀ ਕੋਈ ਉਧਾਰ ਮੰਗ ਰਹੀ ਸੀ ਜਾਂ ਇਹ ਲੈਣੇ ਸੀ ਉਹ ਇਹ ਇਨੋਂ ਦਾ ਕਹਿਣਾ ਹੈਗਾ ਜੀ ਉਧਾਰ ਮੰਗ ਰਹੀ ਸੀ ਉਹਨਾਂ ਤੋਂ 5000 ਰੁਪਏ ਦਾ ਉਧਾਰ ਮੰਗ ਰਹੀ ਸੀ ਠੀਕ ਹੈ ਥੈਂਕ ਯੂ ਥੈਂਕ ਯੂ ਸਰ ਇੱਕ